ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਤਾਂ ਉਹ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਜਿਹੜੀਆਂ ਕਿ ਖੌਫਨਾਕ ਤਸਵੀਰਾਂ ਨੇ। ਉਸ ਤੋਂ ਪਹਿਲਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਤੁਸੀਂ ਜੁੜ ਜਾਓ, ਕਿਉਂਕਿ ਇਹ ਤਸਵੀਰਾਂ ਬਹੁਤ ਖਤਰਨਾਕ ਨੇ। ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਲਗਾਤਾਰ ਅਸੀਂ। ਤੇ ਲਾਈਵ ਪਹਿਲਾਂ ਤਕਰੀਬਨ 1 ਘੰਟਾ ਤੁਸੀਂ ਨਾਲ ਜੁੜੇ ਸੀ, ਉਸ ਤੋਂ ਬਾਅਦ ਫਿਰ ਲਾਈਵ ਆ। ਲਾਈਵ ਦਾ ਇੱਕ ਕਾਰਨ ਹੈ ਕਿ ਤੁਹਾਨੂੰ ਤਸਵੀਰ ਸਾਰੀ ਸਾਫ਼ ਦਿਸ ਜਾਂਦੀ ਹੈ। ਤਾਂ ਅਸੀਂ ਲਗਾਤਾਰ ਤਸਵੀਰ ਲਗਾਤਾਰ ਅਪਡੇਟ ਦੇ ਰਹੇ ਹਾਂ ਤੁਹਾਨੂੰ। ਤਕਰੀਬਨ 15 ਦਿਨ ਅੱਜ ਹੋ ਗਿਆ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਕੱਲ੍ਹ ਘਟ ਗਿਆ ਸੀ, ਆਪਾਂ ਗੱਲ ਕਰੀਏ ਤਾਂ 2 ਫੁੱਟ ਘਟ ਗਿਆ ਸੀ। ਅੱਜ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਤੇ ਵੀ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ ਤਾਂ ਅੱਜ ਵਧਿਆ। ਤਾਂ ਅਸੀਂ mehatpur ਤੋਂ ਜੋ ਜਗਰਾਉਂ ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਹੈ, ਅਸੀਂ ਉੱਥੇ ਮੌਜੂਦ ਹਾਂ। ਆਵਾਜ਼ ਤੁਹਾਨੂੰ ਸੁਣ ਰਹੀ ਹੋਊਗੀ ਪਾਣੀ ਦੀ, ਇਹ ਦਰਿਆ ਸਤਲੁਜ ਦੇ ਪਾਣੀ ਦੀ ਹੈ। ਤਬਾਹੀ ਦੀਆਂ ਤਸਵੀਰਾਂ ਨੇ। ਪਾਣੀ ਅੱਜ ਫਿਰ ਵਧਣਾ ਸ਼ੁਰੂ ਹੋਇਆ, ਤਾਂ ਉਹ ਅਪਡੇਟ ਸਾਰੀ ਦਿਖਾਵਾਂਗੇ। ਚਲਦੀ ਚਲਦੀ ਵੀਡੀਓ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੈਂ ਪੁਲ ਦੇ ਉੱਪਰ ਮੌਜੂਦ ਹਾਂ। ਪੁਲ ਦੇ ਉੱਪਰੋਂ ਤਸਵੀਰ ਦਿਖਾਵਾਂਗੇ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਕਿਹੜੇ ਕਿਹੜੇ ਪਾਸੇ ਕਿੰਨਾ ਪਾਣੀ ਹੈ, ਕਿਹੜੇ ਪਾਸੇ ਘੱਟ ਹੈ, ਕਿਹੜੇ ਪਾਸੇ ਜ਼ਿਆਦਾ ਹੈ। ਉਹ ਸਾਰੀ ਤਸਵੀਰ ਸਾਫ਼ ਹੋ ਜੂਗੀ ਹੁਣ, ਕਿਉਂਕਿ ਅਸੀਂ ਉੱਚੀ ਜਗ੍ਹਾ 'ਤੇ ਮੌਜੂਦ ਹਾਂ। ਉੱਚੀ ਜਗ੍ਹਾ ਤੋਂ ਕੈਮਰਾ ਚਾਰੇ ਪਾਸੇ ਮਾਰ ਕੇ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾਵੇ ਔਰ ਤੁਹਾਨੂੰ ਪਤਾ ਲੱਗ ਜੇ ਕਿ ਦਰਿਆ ਦੇ ਵਿੱਚ ਕਿੰਨਾ ਪਾਣੀ ਹੈ। ਤੁਸੀਂ ਆਈਡੀਆ ਲਗਾ ਲਓਗੇ, ਹਾਂ ਵੀ ਇੰਨਾ ਪਾਣੀ ਵਧਿਆ। ਤਾਂ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਸ਼ੁਰੂ ਕਰਦੇ ਹਾਂ, ਤਾਂ ਜੋ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤਸਵੀਰਾਂ। ਇਹ ਤੁਸੀਂ ਦੇਖੋ ਦਰਿਆ ਸਤਲੁਜ ਦਾ ਵਹਾਅ ਕਿੰਨਾ ਤੇਜ਼ ਹੈ। ਪੁਲ ਦੇ ਉੱਪਰ ਦੀਆਂ ਤਸਵੀਰਾਂ ਨੇ। ਲਾਈਵ ਕੋਈ ਲੰਮਾ ਨਹੀਂ ਹੋਣਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸਾਰਿਆਂ ਤੱਕ ਤਸਵੀਰ ਪਹੁੰਚਾ ਦਿਓ। ਦਰਿਆ ਸਤਲੁਜ ਦੀ ਉੱਪਰੋਂ ਤਸਵੀਰਾਂ ਨੇ। ਇਹ ਤਸਵੀਰ ਦਿਖਾਉਣੀ ਲਾਜ਼ਮੀ ਕਿਉਂ ਸਮਝੀ? ਕਈ ਵਾਰ ਹੋ ਜਾਂਦਾ ਕਿ ਦਰਿਆ ਸਤਲੁਜ ਦੇ ਵਿੱਚ ਇੱਕ ਪਾਸੇ ਘੱਟ ਪਾਣੀ, ਇੱਕ ਪਾਸੇ ਜ਼ਿਆਦਾ, ਤੇ ਜਿਹੜੇ ਪਾਸੇ ਪਾਣੀ ਘੱਟ ਹੈ ਉਹਦਾ ਇੱਕ ਕਾਰਨ ਹੈ ਕਿ ਦਰਿਆ ਸਤਲੁਜ ਨੇ ਇੱਕ ਪਾਸੇ ਮਿੱਟੀ ਰੇਤਾ ਕੱਢ ਦਿੱਤਾ, ਤਾਂ ਵਹਾਅ ਦੇ ਕਾਰਨ ਇੱਕ ਪਾਸੇ ਸਪੀਡ ਵੀ ਸਲੋ ਹੋ ਗਈ ਹੈ ਅਤੇ ਇੱਕ ਪਾਸੇ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਤਾਂ ਇਹ ਕਾਰਨ ਹੈ। ਹੁਣ ਤੁਸੀਂ ਇੱਧਰ ਤਸਵੀਰ ਦੇਖ ਲਓ ਸਾਹਮਣੇ, ਅੱਗੇ ਪਾਣੀ ਦਾ ਵਹਾਅ ਬਹੁਤ ਘੱਟ ਹੈ ਤੇ ਇੱਧਰ ਪਾਣੀ ਬਹੁਤ ਤੇਜ਼ ਹੈ। ਇਹ ਦੇਖ ਲਓ, ਇਹ ਤਸਵੀਰਾਂ ਨੇ, ਦਰਦਨਾਕ ਤਸਵੀਰਾਂ। ਤੁਸੀਂ ਜੇਕਰ ਕਿਸੇ ਦਰਿਆ ਦੇ ਨੇੜਿਓਂ ਪਾਣੀ ਦੇ ਵਿੱਚ ਨਾ ਵੜਿਓ, ਉਹਦਾ ਇੱਕ ਕਾਰਨ ਹੈ। ਉਹਦਾ ਇੱਕ ਕਾਰਨ ਇਹ ਹੈ ਕਿ ਪਾਣੀ 'ਚ ਸੱਪ, ਜ਼ਹਿਰੀਲੇ, ਇਹੋ ਜਿਹਾ ਕੁਛ ਬਹੁਤ ਜ਼ਿਆਦਾ ਆ ਰਿਹਾ। ਤਾਂ ਇਹ ਮੇਰੀ ਬੇਨਤੀ ਹੈ, ਦਰਿਆ ਸਤਲੁਜ ਦੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਕਿੰਨੇ ਵੀ ਦਰਸ਼ਕ ਨਾਲ ਜੁੜੇ ਹੋ, ਮੇਰੇ ਵੀਰ ਜੁੜੇ ਹੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ। ਹੁਣ ਇੱਥੇ ਦੇਖੋ ਪਾਣੀ ਕਿੰਨਾ ਤੇਜ਼ ਹੈ ਤੇ ਸਾਹਮਣੇ ਸਾਰਾ ਪਾਣੀ ਤੇਜ਼ ਹੀ ਤੇਜ਼ ਹੈ। ਤਾਂ ਫਿਰ ਅੱਗੇ ਪਾਣੀ ਦੀ ਸਪੀਡ ਸਲੋ ਕਿਉਂ ਹੈ? ਉਸ ਦਾ ਵੀ ਕਾਰਨ ਹੈ ਕਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਕਿਸੇ ਪਾਸੇ ਦਾ ਦਰਿਆ ਸਤਲੁਜ ਬਹੁਤ ਜ਼ਿਆਦਾ ਮਿੱਟੀ ਹੋ ਗਈ ਹੈ, ਕਿਸੇ ਪਾਸੇ ਰੇਤਾ ਕੱਢ ਦਿੱਤਾ, ਕਿਸੇ ਥਾਂ ਉੱਚੀ ਹੋ ਗਈ ਹੈ, ਕਿਤੇ ਨੀਵੀਂ ਹੋ ਗਈ ਹੈ। ਤਾਂ ਤਾਂ ਇਹ ਅਪਡੇਟ ਜੋ ਦਿਖਾ ਰਿਹਾ ਤੁਹਾਨੂੰ, ਦਰਿਆ ਸਤਲੁਜ ਦੇ ਪੁਲ ਦੇ ਉੱਪਰ ਦੀਆਂ ਤਸਵੀਰਾਂ ਨੇ, ਸਾਫ਼ ਤਸਵੀਰਾਂ ਦੇਖ ਸਕਦੇ ਹੋ ਚਾਰੇ ਪਾਸੇ ਨਜ਼ਰ ਮਾਰ ਕੇ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਈ ਬਿੱਲ ਆਉਂਦਾ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਦਿਓ। ਦਰਿਆ ਸਤਲੁਜ ਦੀ ਅਪਡੇਟ ਦਿਖਾ ਰਿਹਾ ਉੱਪਰ, ਇੱਥੇ ਪਾਣੀ ਕਿੰਨਾ ਤੇਜ਼ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਪਾਣੀ ਇੱਥੇ ਬਹੁਤ ਜ਼ਿਆਦਾ ਤੇਜ਼ ਹੈ, ਤਾਂ ਅੱਗੇ ਜਾ ਕੇ ਫਿਰ ਪਾਣੀ ਸਪੀਡ ਘੱਟ ਜਾਊਗੀ, ਪਾਣੀ ਥੋੜ੍ਹਾ ਸਲੋ ਹੋ ਜਾਊਗਾ। ਉਸ ਦਾ ਕਾਰਨ ਹੈ ਕਿ ਦੂਜੇ ਪਾਸੇ ਦਰਿਆ ਸਤਲੁਜ ਨੇ ਬਹੁਤ ਜ਼ਿਆਦਾ ਰੇਤਾ ਮਿੱਟੀ ਕੱਢ ਦਿੱਤੀ ਹੈ। ਤਾਂ ਹੁਣ ਪਾਣੀ ਤੇਜ਼ ਕਿਹੜੇ ਪਾਸੇ ਹੈ? ਹੁਣ ਸਾਹਮਣੇ ਤਸਵੀਰ ਤੁਸੀਂ ਦੇਖੋ। ਜੇਕਰ ਤੁਸੀਂ ਸਾਹਮਣੇ ਨਜ਼ਰ ਮਾਰ ਕੇ ਦੇਖੋਗੇ, ਇਹ ਵਾਲੀ ਸਾਈਡ ਤੇ ਪਾਣੀ ਅੱਗੇ ਘੱਟ ਹੈ, ਉੱਧਰ ਵਹਾਓ ਘੱਟ ਹੈ ਪਾਣੀ ਦਾ, ਤਾਂ ਇੱਧਰ ਪਾਣੀ ਤੇਜ਼ ਹੈ। ਉਹ ਜੋ ਤਸਵੀਰਾਂ ਮੈਂ ਦੇਖ ਰਿਹਾ, ਇਸ ਥਾਂ ਤੇ ਰੇਤਾ ਕੱਢ ਦਿੱਤਾ ਦਰਿਆ ਨੇ, ਰੇਤਾ ਚੱਲ ਗਿਆ ਪਰਲੇ ਪਾਸੇ। ਹੁਣ ਜਿਹੜੀ ਤਸਵੀਰ ਦੇਖ ਰਹੇ ਹੋ, ਉੱਧਰ ਪਾਣੀ ਘੱਟ ਤੇਜ਼ ਹੈ ਤੇ ਇੱਧਰ ਪਾਣੀ ਜ਼ਿਆਦਾ ਤੇਜ਼ ਹੈ, ਇੱਥੇ ਪਾਣੀ ਜ਼ਿਆਦਾ ਤੇਜ਼ ਹੈ। ਤੁਸੀਂ ਦੇਖ ਸਕਦੇ ਹੋ ਇਹ ਦਰਿਆ ਸਤਲੁਜ ਦੇ ਉੱਪਰ ਦੀਆਂ ਤਸਵੀਰਾਂ ਨੇ। ਪਾਣੀ ਪਾਣੀ ਨਜ਼ਰ ਆਏਗਾ, ਪਰ ਇੱਕ ਪਾਸੇ ਪਾਣੀ ਘੱਟ ਹੈ, ਇੱਕ ਪਾਸੇ ਸਪੀਡ ਸਲੋ ਹੈ, ਇੱਕ ਪਾਸੇ ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਤਕਰੀਬਨ 5 ਮਿੰਟ ਦੀ ਵੀਡੀਓ ਹੋ ਗਈ ਹੈ। ਤੁਸੀਂ 110 ਜਣੇ ਨਾਲ ਜੁੜੇ ਹੋ, ਪਰ ਇਹ ਗਿਣਤੀ 500 ਹੋਣੀ ਚਾਹੀਦੀ ਹੁਣ। ਸ਼ੇਅਰ ਕਰ ਦਿਓ, ਕਿਉਂਕਿ ਤਸਵੀਰਾਂ ਦਿਖਾਉਣ ਦਾ ਮਤਲਬ ਇਹੀ ਹੈ ਕਿ ਸ਼ੇਅਰ ਕਰਿਓ, ਇਹ ਅਪਡੇਟ ਅੱਗੇ ਤੋਂ ਅੱਗੇ ਪਹੁੰਚ ਸਕੇ ਕਿ ਦਰਿਆ ਸਤਲੁਜ ਦੇ ਵਿੱਚ ਕਿੰਨਾ ਪਾਣੀ ਹੈ। ਦਰਿਆ ਸਤਲੁਜ ਨੂੰ ਹਰ ਇੱਕ ਐਂਗਲ ਤੋਂ ਅਸੀਂ ਦਿਖਾ ਰਹੇ ਹਾਂ, ਹਰ ਇੱਕ ਐਂਗਲ ਤੋਂ ਤੁਹਾਡੇ ਤੱਕ ਤਸਵੀਰ ਪਹੁੰਚਾ ਰਹੇ ਹਾਂ। 10 ਕੁ ਮਿੰਟ ਦਾ ਲਾਈਵ ਹੈ, ਕੋਈ ਜ਼ਿਆਦਾ ਵੱਡਾ ਨਹੀਂ ਹੈ। ਸ਼ੇਅਰ ਜ਼ਰੂਰ ਕਰੀ ਜਾਇਓ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਕਿਉਂਕਿ ਅਸੀਂ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਿੰਨੀ ਵੀ ਅਪਡੇਟ ਹੈ ਸਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹਰ ਇੱਕ ਅਪਡੇਟ ਪਹੁੰਚਾਉਣ ਦਾ ਤੁਹਾਡਾ ਪਿਆਰ ਹੀ ਹੈ, ਕਿਉਂਕਿ ਤੁਸੀਂ ਲਗਾਤਾਰ ਚੈਨਲ ਫੋਲੋ ਕਰ ਰਹੇ ਹੋ, ਸਬਸਕ੍ਰਾਈਬ ਕਰ ਰਹੇ ਹੋ। ਇਹ ਦੇਖੋ, ਇਸ ਪਾਣੀ ਕਿੰਨਾ ਤੇਜ਼ ਥਾਂ, ਇਸ ਥਾਂ 'ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਇਸ ਜਗ੍ਹਾ ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਹੁਣ ਤੁਸੀਂ ਦੇਖੋ ਕਿ ਕਿੰਨਾ ਤੇਜ਼ ਹੈ ਪਾਣੀ, ਤੁਸੀਂ ਆਈਡੀਆ ਲਗਾਓ ਕਿ ਪਾਣੀ ਕਿੰਨਾ ਤੇਜ਼ ਹੈ। ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਇਸ ਜਗ੍ਹਾ ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਹੈ, ਜਿਸ ਤਰ੍ਹਾਂ ਰੇਤਾ ਪੱਟ ਰਿਹਾ ਥੱਲੋਂ। ਇਹ ਦਰਿਆ ਹੁਣ ਥੱਲੋਂ ਰੇਤਾ ਪੱਟ ਰਿਹਾ, ਪਾਣੀ ਦਾ ਇੱਥੇ ਬਹੁਤ ਜ਼ਿਆਦਾ ਤੇਜ਼ ਹੈ। ਆਹ ਦੇਖ ਸਕਦੇ ਹੋ।
ਜੇਕਰ ਫਿਰ ਆਪਾਂ ਅੱਗੇ ਪਾਣੀ ਦੀ ਇੱਕ ਤਸਵੀਰ ਦਿਖਾਵਾਂਗੇ ਤਾਂ ਦੂਜੇ ਪਾਸੇ ਪਾਣੀ ਬਹੁਤ ਘੱਟ ਜਾਏਗਾ, ਪਾਣੀ ਦੀ ਸਪੀਡ ਵੀ ਘੱਟ ਜਾਏਗੀ। ਇੱਕ ਪਾਸੇ ਤੇਜ਼ ਹੈ, ਇੱਕ ਪਾਸੇ ਪਾਣੀ ਬਹੁਤ ਜ਼ਿਆਦਾ ਸਪੀਡ ਸਲੋ ਹੈ। ਤਾਂ ਆਪਣੇ ਆਪ 'ਚ ਵੱਡੀ ਤਸਵੀਰ ਹੈ ਦਰਿਆ ਸਤਲੁਜ ਦੇ ਉੱਪਰ ਦੀ ਤਸਵੀਰਾਂ, ਪੁਲ ਦੇ ਉੱਪਰ ਤਸਵੀਰਾਂ ਨੇ। ਜਿੱਧਰ ਤੁਸੀਂ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਔਰ ਦੂਜੀ ਗੱਲ ਹੈ ਕਿ ਦਰਿਆ ਦਾ ਘੇਰਾ ਕਿੰਨਾ ਵੱਡਾ ਹੋ ਗਿਆ ਇੱਥੇ, ਬਹੁਤ ਜ਼ਿਆਦਾ ਵੱਡਾ। ਤਾਂ ਕੱਲ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ, ਪਰ ਅੱਜ ਵੱਧ ਰਿਹਾ। ਇਹ ਵੀ ਤਾਂ ਆਪਣੇ ਆਪ ਵਿੱਚ ਇੱਕ ਵੱਡੀ ਖਬਰ ਹੈ। ਕੱਲ ਘਟ ਗਿਆ ਸੀ 2 ਫੁੱਟ ਤੱਕ, ਅੱਜ ਪਾਣੀ ਘਟਿਆ। ਤਾਂ ਹੁਣ ਇੱਧਰ ਦੇਖੋ ਪਾਣੀ ਇੱਥੇ ਕਿੰਨਾ ਤੇਜ਼ ਹੈ, ਵਹਾਅ ਕਿੰਨਾ ਤੇਜ਼ ਹੈ ਪਾਣੀ ਦਾ, ਸਪੀਡ ਬਹੁਤ ਜ਼ਿਆਦਾ। ਆਵਾਜ਼ ਤੁਸੀਂ ਸੁਣ ਰਹੇ ਹੋਵੋਗੇ ਸਾਫ਼ ਕਿ ਆਵਾਜ਼, ਇਹ ਛਕਾਟਾ ਸਾਰਾ ਪਾਣੀ ਦਾ ਹੈ। ਤਾਂ ਦਰਿਆ ਸਤਲੁਜ 'ਚ ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਪਾਣੀ ਘਟ ਗਿਆ। ਜੇ 2 ਫੁੱਟ ਵੀ ਘਟਦਾ ਤਾਂ ਉਸ ਦਾ ਕੋਈ ਫਰਕ ਨਹੀਂ ਪੈਂਦਾ, 5 ਫੁੱਟ ਘਟੂਗਾ ਤਾਂ ਫਰਕ ਪਏਗਾ। ਦਰਿਆ ਸਤਲੁਜ ਦੇ ਵਿੱਚ 72,000 ਤੋਂ ਉੱਪਰ ਪਾਣੀ ਚੱਲ ਰਿਹਾ, ਤਾਂ ਇਹ ਪਾਣੀ ਲਗਾਤਾਰ ਚੱਲੇਗਾ ਜਿੰਨਾ ਟਾਈਮ ਭਾਖੜਾ ਦਾ ਲੈਵਲ ਨਹੀਂ ਘਟਦਾ। ਤਾਂ ਹੁਣ ਦੂਜੀ ਤਸਵੀਰ ਉਹ ਵੀ ਦਿਖਾਵਾਂਗਾ ਕਿ ਇੱਥੇ ਪਾਣੀ ਘੱਟ ਹੈ। ਉਹ ਤਸਵੀਰ ਤੇ ਨੇੜੇ ਮੈਂ ਪਹੁੰਚ ਚੁੱਕਿਆ, ਉਹ ਵੀ ਦਿਖਾਵਾਂਗਾ। ਦਰਿਆ ਸਤਲੁਜ ਦੇ ਉੱਪਰ ਪੁਲ ਦੀਆਂ ਤਸਵੀਰਾਂ ਨੇ, ਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। 325 ਜਣੇ ਨਾਲ ਜੁੜੇ ਹੋ ਔਰ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਜ਼ਰੂਰ ਦਬਾ ਦਿਓ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰਨ ਦੇ ਪੈਸੇ ਨਹੀਂ ਲੱਗਦੇ। ਦਰਿਆ ਸਤਲੁਜ ਦੀ ਵੱਡੀ ਅਪਡੇਟ ਹੈ, ਵੱਡੀ ਖਬਰ ਹੈ ਤੁਹਾਡੇ ਸਾਹਮਣੇ, ਪੁਲ ਦੇ ਉੱਪਰ ਉਹਦੀਆਂ ਤਸਵੀਰਾਂ ਨੇ ਇਹ। ਤਕਰੀਬਨ 8 ਮਿੰਟ ਹੋ ਚੱਲੇ ਆ, 10 ਮਿੰਟ ਦਾ ਲਾਈਵ ਕੋਈ ਵੱਡਾ ਨਹੀਂ ਹੈ, ਪਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾ ਦਿਓ ਔਰ ਸ਼ੇਅਰ ਜ਼ਰੂਰ ਕਰਿਓ। ਫੇਸਬੁੱਕ ਜੋ ਤੁਸੀਂ ਜਿੰਨੇ ਵੀ ਤੁਹਾਡੇ ਕੋਲ ਪਲੇਟਫਾਰਮ ਹੈ, ਸ਼ੇਅਰ ਕਰਿਓ, ਕਿਉਂਕਿ ਇਹ ਅਪਡੇਟ ਬਹੁਤ ਵੱਡੀ ਹੈ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦਰਿਆ ਸਤਲੁਜ ਦੀਆਂ। ਤਾਂ ਹੁਣ ਇੱਥੇ ਦੇਖੋ, ਇੱਥੇ ਪਾਣੀ ਤੇਜ਼ ਹੈ, ਪਾਣੀ ਤੇਜ਼ ਹੈ। ਥੋੜ੍ਹਾ ਜਿਹਾ ਅੱਗੇ ਜਾ ਕੇ ਦਿਖਾਊਂਗਾ ਕਿ ਉੱਥੇ ਪਾਣੀ ਸਲੋ ਹੋ ਜਾਊਗਾ। ਹੁਣ ਪਾਣੀ ਦੀ ਸਪੀਡ ਦੇਖੋ ਇੱਧਰ ਘਟਦੀ ਜਾ ਰਹੀ ਹੈ। ਪਿੱਛੇ ਪਾਣੀ ਬਹੁਤ ਜ਼ਿਆਦਾ ਤੇਜ਼ ਸੀ ਕਿਉਂਕਿ ਇਸ ਪਾਸੇ ਰੇਤਾ ਕੱਢ ਦਿੱਤਾ ਦਰਿਆ ਨੇ। ਇੱਕ ਪਾਸੇ ਰੇਤਾ, ਇੱਕ ਪਾਸੇ ਪਾਣੀ ਬਹੁਤ ਜ਼ਿਆਦਾ। ਹੁਣ ਅੱਗੇ ਤਸਵੀਰ ਦਿਖਾਊਂਗਾ ਤਾਂ ਉਸ ਜਗ੍ਹਾ ਤੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇੱਧਰ ਇਸ ਲੱਗਦਾ ਕਿ ਕਿੱਦਾਂ ਪਾਣੀ ਛੋਟਾ ਛੋਟਾ ਹੋਊਗਾ, ਪਰ ਨਹੀਂ, ਪਾਣੀ ਉੱਥੇ ਕਈ ਫੁੱਟ ਹੋਊਗਾ। ਛੋਟਾ ਇੱਧਰ ਵੀ ਨਹੀਂ ਹੋਣਾ, ਪਰ ਲੱਗਦਾ ਜ਼ਰੂਰ ਹੈ। ਹੁਣ ਦੇਖੋ ਕਿ ਇਸ ਥਾਂ 'ਤੇ ਪਾਣੀ ਦੀ ਸਪੀਡ ਘੱਟ ਗਈ ਹੈ। ਹੁਣ ਇਸ ਪਾਸੇ ਪਾਣੀ ਦਾ ਫਲੋ ਘੱਟ ਹੈ, ਪਾਣੀ ਘੱਟ ਤੇਜ਼ ਹੈ, ਇੱਕ ਪਾਸੇ ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਤਕਰੀਬਨ 9 ਮਿੰਟ ਹੋ ਗਏ ਹੈ, 10 ਮਿੰਟ ਦਾ ਲਾਈਵ ਹੈ, ਪਰ ਚਲਦੇ ਚਲਦੇ ਵੀਡੀਓ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਹੁਣ ਇਹ ਤਸਵੀਰ ਦੇਖੋ, ਇਹ ਵਾਲੀ। ਹੁਣ ਇੱਧਰ ਪਾਣੀ ਬਿਲਕੁਲ ਵੀ ਨਹੀਂ ਹੈ। ਸਾਹਮਣੇ ਦੇਖੋਗੇ ਕਿ ਇੱਧਰ ਪਾਣੀ ਨਹੀਂ ਹੈ, ਇੱਧਰ ਪਾਣੀ ਸਲੋ ਹੈ, ਪਾਣੀ ਸਲੋ ਹੈ। ਤੇ ਇੱਧਰ ਨਜ਼ਰ ਮਾਰੋਗੇ ਤਾਂ ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਦਰਿਆ ਸਮੁੰਦਰ ਤਰ੍ਹਾਂ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਲੱਗ ਰਿਹਾ ਇੱਥੇ।
ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦੀ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਬਹੁਤ ਹੁਣ ਇੱਧਰ ਪਾਣੀ ਬਿਲਕੁਲ ਸਪੀਡ ਸਲੋ ਹੋ ਗਿਆ, ਕਿਉਂਕਿ ਇੱਧਰ ਰੇਤਾ ਬਹੁਤ ਜ਼ਿਆਦਾ ਪੈ ਗਿਆ। ਇਸ ਜਗ੍ਹਾ ਤੇ ਤਸਵੀਰ ਦੇਖੋਗੇ। ਹਾਂਜੀ ਵੀਰ ਜੀ, ਠੀਕ ਠਾਕ ਹੈ। ਲਖਵਿੰਦਰ ਸਿੰਘ ਨੇ ਕੀਤਾ, ਲਖਵਿੰਦਰ ਸਿੰਘ, ਹੋਰ ਸਭ ਠੀਕ ਠਾਕ ਹੈ? ਠੀਕ ਠਾਕ ਹੈ ਵੀਰ ਜੀ। ਵਾਹਿਗੁਰੂ, ਅੱਲਾਹੁ ਅਕਬਰ। ਹਾਂਜੀ ਵੀਰ ਜੀ, ਸਾਰਿਆਂ ਨੂੰ ਸਲਾਮ, ਵਾਹਿਗੁਰੂ। ਤਾਂ ਇਹ ਤਸਵੀਰ ਦਰਿਆ ਸਤਲੁਜ ਦੀ ਪੁਲ ਦੇ ਉੱਪਰ ਤੁਹਾਨੂੰ ਦਿਖਾ ਰਿਹਾ ਚਾਰੇ ਪਾਸੇ। ਤਾਂ ਅਗਲੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ NNR news.